ਉਹਨੇ ਕਿੰਨੀ ਹਰੀ ਫੌਜ ਲਈ, ਰੰਗੜ ਮੰਡਿਆਲੇ ਦਾ ਮਸਾਊਦੀਨ ਦਰਬਾਰ ਸਾਹਿਬ ਆਣ ਕੇ ਬੈਠਾ। ਉਹਨੇ ਬੜੀ ਆਖਰ ਚੁੱਕੀ, ਉਹਨੇ ਹੁੱਕਾ ਪੀਤਾ, ਕੰਜਰ ਕੰਜਰੀਆਂ ਨਚਾਈਆਂ, ਆਖਰ ਚੁੱਕੀ, ਗੰਦ ਪਾਇਆ ਰੱਜ ਕੇ। ਤੇ ਕੰਗ ਪਿੰਡ ਦੇ ਬਾਬੇ ਬਲਾਕਾ ਸਿੰਘ ਨੇ ਸਿੰਘਾਂ ਨੂੰ ਦੱਸਿਆ, ਉਹਨਾਂ ਜਾ ਕੇ ਬੀਕਾਨੇਰ ਪਹੁੰਚ ਕੀਤੀ। ਉਹ ਬੀਕਾਨੇਰ ਜੰਗਲ ਸੀ ਬਹੁਤ ਵੱਡਾ, ਦਲ ਖਾਲਸਾ ਕਿੱਥੇ ਰਹਿੰਦਾ ਸੀ ਕਿਸੇ ਨੂੰ ਵੀ ਨਹੀਂ ਪਤਾ। ਇਸ ਕਰਕੇ ਬਾਬਾ ਬਲਾਕਾ ਸਿੰਘ 8 ਦਿਨ ਫਿਰਦੇ ਰਹੇ, ਪਤਾ ਹੀ ਨਹੀਂ ਲੱਗਾ ਵੀ ਦਲ ਖਾਲਸਾ ਹੈ ਕਿੱਥੇ। ਫਿਰ ਕਿਸੇ ਸਿਆਣਿਆਂ ਨੇ ਸਲਾਹ ਕੀਤੀ ਵੀ ਇੱਥੋਂ ਦੇ ਕਿਸੇ ਰਾਜੇ ਨਾਲ ਗੱਲ ਕਰੀਏ। ਕਿਉਂ? ਕਿਉਂਕਿ ਜਿਹੜੇ ਇੱਧਰ ਦੇ ਲੜਾਕੂ ਯੋਧੇ ਸੀ, ਮਾਝਾ ਉਹਨਾਂ ਤੋਂ ਖਾਲੀ ਹੋਇਆ ਜਿਹੜੇ ਸਰਕਾਰ ਦੇ ਗਲ ਪੈਂਦੇ ਸੀ, ਜਿਹੜੇ ਦਲ ਵੱਟ ਕੇ ਟਾਈਮ ਕੱਢਦੇ ਸੀ ਉਹ ਰਹਿ ਗਏ ਸੀ। ਫਿਰ ਇਸ ਕਰਕੇ ਜਿਹੜੇ ਸਿੰਘ ਮਗਰੋਂ ਗਏ ਸੀ ਇਹ ਲੜਨ ਵਾਲੇ ਨਹੀਂ ਸਨ। ਪਰ ਜਦੋਂ ਆਹ ਦੀ ਬਾਰੀ ਆਵੇ ਫਿਰ ਅਨਟ੍ਰੇਨਡ ਬੰਦਾ ਵੀ ਟ੍ਰੇਨ ਤੇ ਭਾਰੂ ਪੈ ਜਾਂਦਾ ਹੁੰਦਾ। ਬਾਬੇ ਬਲਾਕਾ ਨੂੰ ਗੁੱਸਾ ਬੜਾ ਸੀ, ਉਹਨਾਂ ਨੇ ਆਖਿਆ ਵੀ ਰਾਜੇ ਨਾਲ ਸਲਾਹ ਕਰੀਏ। ਕਿਉਂ? ਕਿਉਂਕਿ ਜਿਹੜੇ ਇੱਧਰ ਦੇ ਜੁਝਾਰੂ ਸੀ ਉੱਧਰਲੇ ਰਾਜਪੂਤਾਂ ਨੇ ਸਾਂਭੇ, ਜਿਹੜੇ ਇੱਧਰ ਸਰਕਾਰ ਦੇ ਨੱਕ 'ਚ ਦਮ ਕਰਕੇ ਰੱਖਦੇ ਸੀ, ਉੱਧਰਲੇ ਰਾਜਪੂਤਾਂ ਨੂੰ ਪਤਾ ਸੀ ਵੀ ਇਹ ਜੰਗ ਦੇ ਮੈਦਾਨ 'ਚ ਮਰਨਾ ਤੇ ਪ੍ਰਵਾਨ ਕਰਦੇ ਆ, ਭੱਜਦੇ ਨਹੀਂ। ਤੇ ਉਹ ਖਾਲਸੇ ਨੂੰ ਚੰਗੇ ਅਹੁਦਿਆਂ ਤੇ ਰੱਖਦੇ ਸੀ। ਜਦੋਂ ਕਦੇ ਬਿਪਤਾ ਪੈਂਦੀ ਸੀ, ਖਾਲਸਾ ਜੰਗਾਂ 'ਚ ਉਹਨਾਂ ਦੀ ਮਦਦ ਕਰਦਾ ਸੀ। ਉਹ ਫਿਰ ਖਾਲਸੇ ਨੂੰ ਮਾਇਆ ਧਨ ਦਿੰਦੇ ਸੀ, ਜਿਹੜੀ ਮਾਇਆ ਨਾਲ ਲੋਹ ਲੰਗਰ ਤਪਦੇ ਸੀ। ਐਵੇਂ ਜੰਗਲ 'ਚ ਖਾਲਸੇ ਦਿਨ ਕੱਟੇ ਆ। ਫਿਰ ਬਾਬਾ ਬਲਾਕਾ ਸਿੰਘ ਤੇ ਬਾਕੀ ਸਿੰਘ ਜੋਧਪੁਰ ਦੇ ਰਾਜੇ ਕੋ ਗਏ। ਉੱਥੇ ਬਾਬੇ ਮਤਾਬ ਸਿੰਘ ਮੀਰਾ ਕੋਟੀਏ ਨਾਲ ਮਿਲਾਪ ਹੋਇਆ। ਤੇ ਜਦੋਂ ਮੀਰਾ ਕੋਟੀਏ ਜੀ ਨਾਲ ਮਿਲਾਪ ਹੋ ਗਿਆ, ਗੱਲਬਾਤ ਹੋਈ, ਉਹਨੂੰ ਪਤਾ ਲੱਗ ਗਿਆ ਦਰਬਾਰ ਸਾਹਿਬ ਦਾ ਇਹ ਹਾਲ ਆ। ਬਾਬਾ ਜੀ ਨੇ ਬੜਾ ਗੁੱਸਾ ਕੀਤਾ। ਪਰ ਬਾਬੇ ਬਲਾਕਾ ਸਿੰਘ ਨੇ ਆਖਿਆ ਜੀ ਅਸੀਂ ਜਾਨ ਬਚਾ ਕੇ ਨਹੀਂ ਆਏ, ਜੇ ਮਰਨ ਦੀ ਵਾਰੀ ਆਊ ਤੇ ਅਸੀਂ ਅੱਗੇ ਲੱਗ ਕੇ ਤੁਰਾਂਗੇ, ਅਸੀਂ ਤੁਹਾਨੂੰ ਦੱਸਣ ਹੀ ਆਏ ਆ। ਤੇ ਬਾਬਾ ਬਲਾਕਾ ਸਿੰਘ ਸਾਹਿਬ ਦੀ ਗੱਲ ਸੁਣ, ਬਾਬਾ ਮਤਾਬ ਸਿੰਘ ਮੀਰਾ ਕੋਟੀਆ ਦਲ 'ਚ ਆਏ, ਸਿੰਘਾਂ 'ਚ ਆਏ। ਉੱਥੋਂ ਫਿਰ ਅਰਦਾਸਾ ਸੋਧਿਆ, ਬਾਬਾ ਸੁੱਖਾ ਸਿੰਘ ਮਤਾਬ ਸਿੰਘ ਅੰਮ੍ਰਿਤਸਰ ਸਾਹਿਬ ਆਏ। ਆਣ ਕੇ ਮੱਸੇ ਦਾ ਸਿਰ ਵੱਢਿਆ। ਤੇ ਜਦੋਂ ਸਿੰਘਾਂ ਨੇ ਸਿਰ ਵੱਢ ਲਿਆ, ਵੱਢ ਕੇ ਵਾਪਸ ਲੱਗੇ ਤੁਰਨ, ਜਿੱਥੇ ਦਰਬਾਰ ਸਾਹਿਬ ਅੱਜ ਬਾਬਾ ਬੁੱਢਾ ਸਾਹਿਬ ਦਾ ਬੇਰ ਆ, ਅਕਾਲ ਤਖਤ ਸਾਹਿਬ ਤੋਂ ਆਈਏ ਤੇ ਬਾਬਾ ਜੀ ਦੇ ਬੇਰ ਤੋਂ ਪਹਿਲਾਂ ਜਿਹੜਾ ਸਰੋਵਰ ਦਾ ਨੁੱਕਰ ਆ, ਉੱਥੇ ਇੱਕ ਗੋਲਕ ਧਾਰਾ ਬਣਿਆ ਹੋਇਆ ਜਿਹੜਾ ਹੁਣ ਫਰਸ਼ ਦੇ ਨਾਲ ਪੱਧਰਾ ਆ। ਉੱਥੇ ਬੁੰਗਾ ਹੁੰਦਾ ਸੀ ਪੁਰਾਣਾ, ਜਿੱਦਾਂ ਰਾਮਗੜੀਏ ਬੁੰਗੇ ਨੇ ਓਡਾ ਵੱਡਾ ਨਹੀਂ ਪਰ ਬੁੰਗਾ ਸੀ, ਜਿਹੜਾ ਬੁੰਗਾ ਬਾਬਾ ਸੁੱਖਾ ਸਿੰਘ ਜੀ ਬਾਬੇ ਮਤਾਬ ਸਿੰਘ ਮੀਰਾ ਕੋਟੀਏ ਦੀ ਯਾਦ 'ਚ ਬਣਿਆ ਸੀ। ਉਹਨਾਂ ਸਿਰ ਵੱਢਿਆ, ਬਰਸ਼ੇ ਤੇ ਟੰਗਿਆ, ਉੱਥੇ ਘੋੜੇ ਫੇਰ ਕੇ ਆਖਾ ਫੜ ਲਓ ਜਿਹਦੇ 'ਚ ਜੁਰਤ ਆ। ਤੇ ਫੜਨਾ ਕਿੰਨੇ ਸੀ? ਜਿਹੜਾ ਟੀਸੀ ਵਾਲਾ ਬੇਰ ਸੀ ਉਹ ਤੇ ਸਿੰਘਾਂ ਨੇ ਬਰਸ਼ੇ ਤੇ ਟੰਗਿਆ ਸੀ, ਫੜਨਾ ਕਿੰਨੇ ਸੀ? ਕਿਸੇ ਦੀ ਜੁਰਤ ਨਹੀਂ ਪਈ ਸਿੰਘਾਂ ਵੱਲ ਆਉਣ ਦੀ। ਸਿੰਘ ਉੱਥੋਂ ਚਾਲਾ ਮਾਰ ਗਏ ਤੇ ਖਾਲੀ ਲੋਥ ਜਿਹੜੀ ਸੀ ਪਈ ਰਹਿ ਗਈ। ਜਿਹੜਾ ਤਬਲੇ ਵਾਲਾ ਸੀ ਇਹ ਦਰਵਾਜ਼ੇ ਲਾ ਕੇ ਬੈਠਾ ਸੀ, ਪੁੱਠੀ ਬਾਜੀ ਮਾਰ ਕੇ ਦੌੜਿਆ ਸੀ, ਇਹ ਜਿਉਂ ਦੌੜਿਆ ਜਾਵੇ। ਹੁਣ ਇੱਥੋਂ ਅਗਲਾ ਗੱਲ ਮੈਂ ਤੁਹਾਨੂੰ ਸ਼ੁਰੂ ਕਰਨੀ ਆ, ਕਿਉਂਕਿ ਇੱਥੋਂ ਤੱਕ ਦਾ ਤੁਹਾਨੂੰ ਪਤਾ ਆਵੇ ਮਸਾ ਵੱਢਿਆ ਗਿਆ, ਤੇ ਅੱਗੇ ਵੀ ਤੁਹਾਨੂੰ ਪਤਾ ਹੀ ਹੋਣਾ ਵੀ ਗੱਲ ਕੀ ਆ। ਪਰ ਮੈਂ ਹੁਣ ਇੱਥੋਂ ਗਾਂਹ ਜਿਹੜੀ ਗੱਲ ਆ ਉਹ ਕਵਿਤਾ ਰੂਪ 'ਚ ਸੁਣਾਉਣੀ ਆ। ਤਬਲੇ ਵਾਲਾ ਦੌੜਦਾ ਹੀ ਜਾਵੇ, ਅੱਗੋਂ ਚੌਧਰਾਣੀ ਮੰਡਿਆਲੇ ਦੀ, ਮੱਸੇ ਦੀ ਘਰ ਵਾਲੀ, ਨਾਲ ਦੋ ਚਾਰ ਸਹੇਲੀਆਂ ਲਈਆਂ ਤੇ ਤੁਰੀਆਂ ਆਉਣ, ਨਾਲੇ ਝੱਲ ਮਾਰਦੀ ਆਵੇ ਡਾਹਣੀ ਨਾਲ। ਤਬਲੇ ਵਾਲਾ ਸਾਹੋ ਸਾਹੀ ਹੋਇਆ। ਜਦੋਂ ਵੇਖਿਆ ਨਾ ਚੌਧਰਾਣੀ ਨੇ ਵੀ ਤਬਲੇ ਵਾਲਾ ਆ ਗਿਆ, ਕਹਿੰਦਾ, ਬੀਬੀ ਇੱਥੋਂ ਮੁੜ ਜਾ। ਉਹ ਕਹਿਣ ਲੱਗੀ, ਵੇ ਪਰੇ ਹੋ, ਮੇਰਾ ਚੌਧਰੀ ਸਾਹਿਬ ਭੁੱਖਾ ਬੈਠਾ, ਮੈਂ ਉਹਨੂੰ ਲੰਗਰ ਛਕਾਉਣ ਚੱਲੀ ਆ, ਤੂੰ ਰਾਹ ਰੋਕਦਾ। ਉਹ ਤਬਲੇ ਵਾਲਾ ਆਂਹਦਾ, ਬੀਬੀ ਉਹਨੇ ਖਾ ਲਈਆਂ ਨੇ, ਤੂੰ ਆਪਣੀ ਜਾਨ ਲੈ ਕੇ ਇੱਥੋਂ ਮੁੜ। ਉਹ ਚੌਧਰਾਣੀ ਕਹਿੰਦੀ, ਖਾ ਲਈਆਂ ਨੇ? ਉਹ ਤੇ ਮੇਰੇ ਹੱਥ ਤੋਂ ਬਿਨਾਂ ਪਾਣੀ ਨਾ ਕਿਸੇ ਦਾ ਪੀਵੇ, ਖਾ ਉਹਨੇ ਕਿੰਨੇ ਲਈਆਂ? ਕਿਹੜੀ ਤੱਤੀ ਸੀ ਜਿਹੜੀ ਮੇਰੇ ਤੋਂ ਪਹਿਲਾਂ ਖਵਾ ਗਈ? ਤਬਲੇ ਵਾਲਾ ਆਂਹਦਾ, ਬੀਬੀ ਤੱਤੀ ਨਹੀਂ, ਤੱਤੇ ਆਏ ਸੀ, ਖਵਾ ਕੇ ਹੀ ਨਹੀਂ ਗਏ, ਉਹਦਾ ਸਿਰ ਹੀ ਲਾਹ ਕੇ ਲੈ ਗਏ। ਬੀਬੀ ਜੂੰ ਲੱਗੀ ਵੈਣ ਪਾਉਣ। ਉਹ ਤਬਲੇ ਵਾਲਾ ਆਂਹਦਾ, ਬੀਬੀ ਇੱਧਰ ਨੂੰ ਤੇ ਮੈਂ ਛੂਟਾਂ ਕੱਟਾਂਗਾ, ਉੱਧਰ ਨੂੰ ਇੱਕ ਕਦਮ ਵੀ ਨਹੀਂ ਪੁੱਟਣਾ, ਪਤਾ ਨਹੀਂ ਹੋਰ ਕਿੱਥੋਂ ਨਿਕਲ ਆਉਣੇ ਨੇ। ਆਏ ਤੇ ਦੋ ਕੁ ਹੀ, ਸਿਰ ਲਾਹ ਕੇ ਲੈ ਗਏ, ਅਜੇ ਪਤਾ ਨਹੀਂ ਕਿੰਨੇ ਕੁ ਆਉਣੇ ਆ। ਉਹ ਬੀਬੀ ਬਥੇਰੀ ਜਿੱਦ ਕਰੇ, ਮੈਨੂੰ ਲੋਥ ਹੀ ਵਿਖਾਓ। ਉਹ ਸਿਆਣਾ ਬੰਦਾ ਸੀ, ਕਹਿੰਦਾ, ਏਦਾਂ ਲੋਥ ਨਹੀਂ ਵਿਖਾਉਣੀ, ਜਾ ਮੰਡਿਆਲੇ ਜਾ ਕੇ ਆਪਣਾ ਖਾਨਦਾਨ ਇਕੱਠਾ ਕਰ। ਉਹ ਬੀਬੀ ਨੂੰ ਲਿਆਂਦਾ ਮੰਡਿਆਲੇ, ਬੀਬੀ ਚੜ੍ਹ ਗਈ ਕੋਠੇ ਤੇ, ਜੂੰ ਲੱਗੀ ਪੀਪਾ ਕੁੱਟਣ, ਨਿਆਣਾ ਸਿਆਣਾ ਬੱਚਾ ਬੁੱਢਾ ਸਾਰਾ ਮੁਲਕ ਇਕੱਠਾ ਕਰ ਲਿਆ। ਉਹਨਾਂ ਪੁੱਛਿਆ, ਚੌਧਰਾਣੀਏ ਗੱਲ ਕੀ ਹੈ? ਬੀਬੀ ਨੇ ਆਖਿਆ ਵੇ, ਉਹਨੇ ਆਖਿਆ ਵੇ ਸੂਰਮਿਓ, ਤੁਹਾਡਾ ਜਿਹਦੇ ਸਿਰ ਤੇ ਰਾਜ ਚੱਲਦਾ ਸੀ, ਜਿਹੜਾ ਮੰਡਿਆਲੇ ਦਾ ਚੌਧਰੀ ਸੀ, ਜਿਹਨੂੰ ਜ਼ਕਰੀਆ ਖਾਨ ਕਹਿੰਦਾ ਸੀ ਮੈਂ ਤੇਰੇ ਮਗਰ ਆਂ, ਜਿਹਨੂੰ ਜਗੀਰ ਦੇ ਲਾਲਚ ਤੇ ਅੰਮ੍ਰਿਤਸਰ ਦਾ ਹਾਕਮ ਬਣਾਇਆ ਸੀ, ਮੈਂ ਸੁਣਿਆ ਆ ਕੋਈ ਆਇਆ ਵਾ ਸਿਰ ਵੱਢ ਕੇ ਲੈ ਗਿਆ, ਮੇਰੇ ਨਾਲ ਚੱਲੋ, ਉਹ ਲੋਥ ਚੁੱਕ ਕੇ ਲਿਆਉਣੀ। ਜੋ ਮੰਡਿਆਲਾ ਬੰਦਾ ਸੀ ਇਕੱਠਾ ਹੋ ਕੇ ਆ ਗਿਆ, ਬਿਨਾਂ ਸਿਰ ਦੀ ਲੋਥ ਚੁੱਕੀ ਤੇ ਲੋਥ ਲੈ ਕੇ ਗਏ ਲਾਹੌਰ। ਜ਼ਕਰੀਆ ਖਾਨ ਦੀ ਕਚਹਿਰੀ ਵਿੱਚ ਬੀਬੀ ਨੇ ਰੱਖੀ ਲੋਥ। ਬੰਦਿਆਂ ਦੀ ਸੀ ਸਭਾ, ਬੈਠਾ ਜ਼ਕਰੀਆ ਖਾਨ, ਉਹਦੇ ਦੀਵਾਨ, ਉਹਦੀ ਫੌਜ, ਉਹਦੇ ਮੰਤਰੀ ਸੰਤਰੀ। ਬੰਦਿਆਂ ਦੀ ਸਭਾ ਵਿੱਚ ਬੀਬੀ ਨੇ ਖੋਹ ਕੇ ਮੀਢੀਆਂ ਸਾਹਮਣੇ ਜ਼ਕਰੀਆ ਖਾਨ ਦੇ ਅੱਧ ਬਿਨਾਂ ਸਿਰ ਤੋਂ ਪਈ ਲੋਥ ਤੇ ਵੈਰ ਲੈਣ ਦੀਆਂ ਗੱਲਾਂ ਬੀਬੀ ਨੇ ਸ਼ੁਰੂ ਕਿੱਦਾਂ ਕੀਤੀਆਂ ਨੇ, ਫੌਜਾਂ ਦਾ ਜਥਾ ਇਉਂ ਬੇਨਤੀ ਕਰ।
ਲੋਥ ਲੈ ਕੇ ਮੱਸੇ ਦੀ ਸਵਾਣੀ ਮੱਸੇ ਦੀ, ਪੁੱਜੀ ਦਰਬਾਰ ਜਾ ਕੇ ਰਾਣੀ ਮੱਸੇ ਦੀ।
ਉਹ ਸੁੱਕੀ ਮੇਰੀ ਖੁਸ਼ੀਆਂ ਦੀ ਨਹਿਰ ਹਾਕਮਾ, ਚੌਧਰੀ ਦਾ ਲੈ ਦੇ ਮੈਨੂੰ ਵੈਰ ਹਾਕਮਾ।
ਉਹ ਲੋਥ ਲੈ ਕੇ ਮੱਸੇ ਦੀ ਸਵਾਣੀ ਮੱਸੇ ਦੀ, ਪੁੱਜੀ ਦਰਬਾਰ ਜਾ ਕੇ ਰਾਣੀ ਮੱਸੇ ਦੀ।
ਉਹ ਸੁੱਕੀ ਮੇਰੀ ਖੁਸ਼ੀਆਂ ਦੀ ਨਹਿਰ ਹਾਕਮਾ, ਚੌਧਰੀ ਦਾ ਲੈ ਦੇ ਮੈਨੂੰ ਵੈਰ ਹਾਕਮਾ।
ਉਹ ਲੁੱਟ ਪਾਤੀ ਥਾਂ ਥਾਂ ਅਕਾਲੀਆਂ ਨਿਹੰਗਾਂ ਨੇ, ਆ ਲੁੱਟ ਪਾਤੀ ਥਾਂ ਥਾਂ ਅਕਾਲੀਆਂ ਨਿਹੰਗਾਂ ਨੇ, ਧਰਤੀ ਹਿਲਾਤੀ ਇਹਨਾਂ ਦਿਆਂ ਤਰੰਗਾਂ ਨੇ।
ਉਹ ਮਾੜਾ ਤੁਰ ਸਕਦਾ ਨੀ ਪੈਰ ਹਾਕਮਾ, ਚੌਧਰੀ ਦਾ ਲੈ ਦੇ ਮੈਨੂੰ ਵੈਰ ਹਾਕਮਾ।
ਉਹ ਕਿਸਮਤ ਲੁੱਟੀ ਪੁੱਠਾ ਗੇੜ ਪੈ ਗਿਆ, ਲੋਹੜਾ ਵੱਜਾ ਜੱਗ ਤੇ ਹਨੇਰ ਪੈ ਗਿਆ।
ਉਹ ਮੇਰੇ ਨਾਲ ਹੋ ਗਿਆ ਏ ਕਹਿਰ ਹਾਕਮਾ, ਚੌਧਰੀ ਦਾ ਲੈ ਦੇ ਮੈਨੂੰ ਵੈਰ ਹਾਕਮਾ।
ਉਹ ਖਾਲਸੇ ਨੇ ਮਾਰ ਦਿੱਤਾ ਤੇਰਾ ਚੌਧਰੀ, ਆ ਖਾਲਸੇ ਨੇ ਮਾਰ ਦਿੱਤਾ ਤੇਰਾ ਚੌਧਰੀ, ਦੇ ਗਿਆ ਵਿਛੋੜਾ ਮੈਨੂੰ ਮੇਰਾ ਚੌਧਰੀ।
ਉਹ ਜ਼ਿੰਦਗੀ ਤੋਂ ਹੋ ਗਿਆ ਰਿਟਾਇਰ ਹਾਕਮਾ, ਚੌਧਰੀ ਦਾ ਲੈ ਦੇ ਮੈਨੂੰ ਵੈਰ ਹਾਕਮਾ।
ਉਹ ਦਿਨ ਦੀ ਵੀ ਇਸ ਤਰ੍ਹਾਂ ਦੇ ਡਾਕੇ ਪੈਣਗੇ ਹੋ, ਉਹ ਦਿਨ ਦੀ ਵੀ ਇਸ ਤਰ੍ਹਾਂ ਦੇ ਡਾਕੇ ਪੈਣਗੇ, ਬਸ ਫੇਰ ਤੁਹਾਡੇ ਚੌਧਰੀ ਨਹੀਂ ਰਹਿਣਗੇ।
ਉਹ ਖਾਲੀ ਜਾਣਾ ਦੁਖੀਆਂ ਦੀ ਪੈਰ ਹਾਕਮਾ, ਖਾਲੀ ਜਾਣਾ ਦੁਖੀਆਂ ਦਾ ਪੈਰ ਹਾਕਮਾ, ਚੌਧਰੀ ਦਾ ਲੈ ਦੇ ਮੈਨੂੰ ਵੈਰ ਹਾਕਮਾ।
ਉਹ ਮੇਰੀਆਂ ਅੱਖਾਂ ਦੇ ਸਾਹਮਣੇ ਉਹਨਾਂ ਸਿੰਘਾਂ ਦੇ, ਛਾਤੀਆਂ 'ਚ ਤੀਰ ਮਾਰੋ ਉਹਨਾਂ ਸਿੰਘਾਂ ਦੇ।
ਓਏ ਅਮਰਤ ਹੋ ਗਿਆ ਏ ਜ਼ਹਿਰ ਹਾਕਮਾ, ਚੌਧਰੀ ਦਾ ਲੈ ਦੇ ਮੈਨੂੰ ਵੈਰ ਹਾਕਮਾ।
ਆ ਭਗਤ ਨਰੰਜਣੀ ਤੋਂ ਗੱਲ ਪੁੱਛ ਲਓ, ਜਿੱਦਾਂ ਸੂਤ ਆਮਦਾ ਏ ਹੱਲ ਪੁੱਛ ਲਓ।
ਓਏ ਢੱਠਾ ਮੇਰਾ ਜ਼ਿੰਦਗੀ ਦਾ ਸ਼ਹਿਰ ਹਾਕਮਾ, ਚੌਧਰੀ ਦਾ ਲੈ ਦੇ ਮੈਨੂੰ ਵੈਰ ਹਾਕਮਾ।
ਉਹ ਨਹੀਂ ਤੇ ਇੱਥੇ ਮਰਾਂਗੀ ਕਟਾਰੀ ਮਾਰ ਕੇ, ਬਚਣਾ ਨੀ ਮੈਂ ਵੀ ਆਖਦੀ ਪੁਕਾਰ ਕੇ।
ਓ ਕੱਢ ਦੇ ਦਿਲਾਂ ਚੋਂ ਮੈਲੀ ਖੈਰ ਹਾਕਮਾ, ਚੌਧਰੀ ਦਾ ਲੈ ਦੇ ਮੈਨੂੰ ਵੈਰ ਹਾਕਮਾ।
ਉਹ ਫੜ ਕੇ ਰੰਗੜ ਅੱਖਾਂ ਲਾਲ ਹੋ ਗਈਆਂ, ਛਾਤੀਆਂ ਸ਼ਰਾਲੀ ਪੱਕੀ ਢਾਲ ਹੋ ਗਈਆਂ।
ਓ ਕਹਿੰਦੇ ਅਸੀਂ ਸਕੀਏ ਨਾ ਠਹਿਰ ਹਾਕਮਾ, ਕਹਿੰਦੇ ਅਸੀਂ ਸਕੀਏ ਨਾ ਠਹਿਰ ਹਾਕਮਾ, ਚੌਧਰੀ ਦਾ ਲੈ ਦੇ ਮੈਨੂੰ ਵੈਰ ਹਾਕਮਾ।
ਉਹ ਸਾਰੇ ਦਰਬਾਰ ਵਿੱਚ ਸੋਗ ਪੈ ਗਿਆ, ਕਹਿੰਦੇ ਪਿੱਛੋਂ ਲੈਣਾ ਜਿਹੜਾ ਸੋਗ ਪੈ ਗਿਆ।
ਓਏ ਅਣਖ ਵੇ ਆਉਣੀ ਪਾ ਦੇ ਖੈਰ ਹਾਕਮਾ, ਚੌਧਰੀ ਦਾ ਲੈ ਦੇ ਮੈਨੂੰ ਵੈਰ ਹਾਕਮਾ।
ਉਹ ਰੁਕੀਆਂ ਜੋ ਤਾਂ ਤੁਹਾਡੇ ਤੋਂ ਵਧੀਕੀਆਂ, ਛੱਡ ਜਾਣਾ ਸਾਥ ਤੇਰੇ ਨਜ਼ਦੀਕੀਆਂ।
ਓ ਭਾਵੇਂ ਜੇ ਨਾ ਜੋਗੀਆਂ ਨੂੰ ਜ਼ਹਿਰ ਹਾਕਮਾ, ਚੌਧਰੀ ਦਾ ਲੈ ਦੇ ਮੈਨੂੰ ਵੈਰ ਹਾਕਮਾ।
ਚੌਧਰੀ ਦਾ ਲੈ ਦੇ ਮੈਨੂੰ ਵੈਰ ਹਾਕਮਾ।